ਹਸੀਨਾ,
ਹੋਰ ਫੇਰ ਕਿਵੇਂ ਹੱਸਣਾ ਸੋਹਣੀਏ?
ਮੈਂ ਕਿਹਾ ਵਧੀਆ ਸ਼ੌਕੀਨਾ।
ਉਹ ਦੁਨੀਆ ਦੀ ਨਜ਼ਰਾਂ ਤੋਂ ਦੂਰ ਕਿਤੇ ਮਿਲਣੀ, ਬਹਿ ਕੇ ਗੱਲਾਂ ਕਰਨ ਨੂੰ ਕਰਦਾ ਹੈ ਦਿਲ ਨੀ। ਉਹ ਦੁਨੀਆ ਦੀ ਨਜ਼ਰਾਂ ਤੋਂ ਦੂਰ ਕਿਤੇ ਮਿਲਣੀ, ਬਹਿ ਕੇ ਗੱਲਾਂ ਕਰਨ ਨੂੰ ਕਰਦਾ ਹੈ ਦਿਲ। ਉਹ ਮਿਲਣੇ ਦੀ ਤਾਂਘ ਚ ਤੜਫਦਿਆਂ ਨੂੰ
ਪੂਰਾ ਹੋ ਗਿਆ ਮਹੀਨਾ,
ਹੋਰ ਫੇਰ ਕਿਵੇਂ ਹੱਸਣਾ ਸੋਹਣੀਏ?
ਮੈਂ ਕਿਹਾ ਵਧੀਆ ਸ਼ੌਕੀਨਾ।
ਤੈਨੂੰ ਦੇਖ ਫੁੱਲਾਂ ਵਾਂਗੂ ਰੂਹ ਖਿੜ ਗਏ।
ਵੇ ਮੇਰਾ ਠਰ ਜਾਂਦਾ ਸੀਨਾ। ਕਦੀ
ਹੋ ਜਿਵੇਂ ਚੰਨ ਤੇ ਚਕੋਰ ਮਿੱਠੀਏ,
ਕਾਤੋਂ ਸਿਫਤਾਂ ਦੇ ਪੁਲ ਫੇਰੇ ਬੰਨਦਾ,
ਤੇਰੇ ਵਰਗੀ ਨਾ ਹੋਰ ਮਿੱਠੀਏ।
ਤੈਨੂੰ ਸਾਂਭ ਸਾਂਭ ਮੈਨੂੰ ਵੇ ਤੂੰ ਰੱਖਦਾ।
ਜਿਵੇਂ ਰੱਖੀਦਾ ਸਮਾਨ ਕੱਚ ਦਾ,
ਦੱਸ ਕਿੰਨਾ ਕੁ ਪਿਆਰ ਮੈਨੂੰ ਕਰਦਾ,
ਤੈਨੂੰ ਬੋਲ ਕੇ ਨਹੀਂ ਦੱਸ ਸਕਦਾ,
ਕਿੰਨਾ ਕੁ ਪਿਆਰ ਮੈਨੂੰ ਕਰਦਾ।
ਤੈਨੂੰ ਬੋਲ ਕੇ ਨਹੀਂ ਦੱਸ ਸਕਦਾ।
ਲੱਗਦੀ
ਹੋ ਜਿਵੇਂ ਚੰਨ ਤੇ ਚਕੋਰ ਮਿੱਠੀਏ,
ਕਾਤੋਂ ਸਿਫਤਾਂ ਦੇ ਪੁਲ ਫਿਰੇ ਬੰਨਦਾ,
ਨੀ ਤੇਰੇ ਵਰਗੀ ਨਾ ਹੋਰ ਮਿੱਠੀਏ।
ਤਾਈਓ ਸਾਂਭ ਸਾਂਭ ਮੈਨੂੰ ਵੇ ਤੂੰ ਰੱਖਦੇ।
ਹੋ ਜਿਵੇਂ ਰੱਖੀਦਾ ਸਮਾਨ ਕੱਚ ਦਾ।
ਮੈਨੂੰ ਕਿੰਨਾ ਕੁ ਪਿਆਰ ਦੱਸ ਕਰਦੇ।
ਗਾਣੇ ਰਾਹੀਂ ਦੱਸਦੇ ਆਂ ਤਾਂ ਸੰਗ ਲੱਗਦੇ ਜਵਾਕ ਬੈਠੇ ਹੋਣ। ਚਲੋ ਹਾਂਜੀ, ਇੱਕ ਦੋ ਤਿੰਨ ਚਾਰ।
ਪੂਰੀ ਵਧੀਆ ਬਣਾ ਲਿਓ, ਠੀਕ ਹੈ ਜੀ। ਇੱਕ ਵਾਰੀ ਤਾੜੀ ਮਾਰੋ ਖੁੱਲ ਕੇ ਸਰਪੰਚ ਸਾਹਿਬ ਲਈ, ਉਹ ਤਾੜੀ ਮਾਰਦਿਆ ਕਰੋ।
ਬਹੁਤ ਹੀ ਕਹਿੰਦੇ ਵਧੀਆ ਕੁਸ਼ਤੀ ਹੋਏਗੀ। ਅਮਿਤ ਬਾੜਵਾਲ ਵੱਡਾ ਦੇਦਾ ਏ ਪ੍ਰਵੀਨ ਨਾਲ ਹੁੰਦੀ ਹੋਈ ਪੱਥਰਾਂ ਨੂੰ ਤੋੜੇ ਡੋਬੇ ਨਾ ਸਮੁੰਦਰਾਂ ਦੀ ਛੱਲ ਮਿੱਤਰੋ। ਜੇ ਸਾਬਾ ਕਹਿੰਦੇ ਭੰਗਵਾ ਵਾਲਾ ਆ ਜੇ ਗਰਾਊਂਡ ਦੇ ਵਿੱਚ, ਅਖਾੜੇ ਦੇ ਵਿੱਚ। ਕੁਸ਼ਤੀ ਦੇ ਭਿੰਡੇ ਦੀ ਕੁਸ਼ਤੀ ਦੇ ਦੋ ਮਿੰਟ ਬਾਕੀ ਹੈ।
ਜੈ ਪੀਰਾਂ ਦੀ, ਜੈ ਪੀਰਾਂ ਦੀ। ਧੰਨ ਧੰਨ ਬਾਬਾ ਬੂਟੇ ਸ਼ਾਹ ਜੀ ਪ੍ਰਬੰਧਕ ਕਮੇਟੀ ਵੱਲੋਂ ਮੇਲਾ ਕਰਾਇਆ ਗਿਆ ਹੈ ਦਸ ਤੇ ਗਿਆਰਾਂ ਸਾਉਣ ਨੂੰ। ਸਾਨੂੰ ਬਹੁਤ ਭਿੰਡੀਆਂ ਸ਼ਹੀਦਾਂ ਦੀ ਸੰਗਤ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ ਜੀ, ਕਿ ਉਹਨਾਂ ਬਹੁਤ ਸਾਡੇ ਨਾਲ ਮਾਣ ਕੀਤਾ ਭਿੰਡੀਆਂ ਸਿੰਘਾਂ ਨੇ। ਸਰਦਾਰ ਲੱਖਾ ਲੱਖਾ ਸਿੰਘ ਲਖਵਿੰਦਰ, ਉਹਨਾਂ ਦੀ ਉਹਦੇ ਨਾਲ ਜਿੰਨੇ ਮੋਹਤਬਰ ਬੰਦੇ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ। ਮੇਲਾ ਕਰਾਇਆ ਗਿਆ ਦਸ ਤੇ ਗਿਆਰਾਂ ਸਾਉਣ ਨੂੰ ਅਤੇ ਪੰਜੀ ਅਤੇ ਛੱਬੀ ਤਰੀਕ ਨੂੰ ਜੀ ਕੀਤਾ ਗਿਆ। ਨਾਲ ਦੰਗਲ ਕੁਸ਼ਤੀ ਭਲਵਾਨਾਂ ਦੀ ਹੋ ਗਈ ਆ ਜੀ।
ਉਹ ਬੂਟੇ ਬਾਬੇ ਬੂਟੇ ਸ਼ਾਹ ਦੀ ਬਹੁਤ ਕਿਰਪਾ ਹੋਈ ਆ। ਇਹਨਾਂ ਕਮੇਟੀ ਵਾਲਿਆਂ ਨੇ ਬੜਾ ਨਾਲ ਸਾਥ ਦਿੱਤਾ, ਸਾਰੇ ਕਮੇਟੀ ਵਾਲਿਆਂ ਦਾ ਬਹੁਤ ਬਾਬਾ ਧੰਨਵਾਦ ਕਰਦਾ ਹੈ। ਆਉਣ ਵਾਲੇ ਸਮੇਂ 'ਚ ਕਮੇਟੀ ਵਾਲਿਆਂ ਨੂੰ ਇਸ ਤੋਂ ਵੀ ਜ਼ਿਆਦਾ ਤਰੱਕੀ ਬਖਸ਼ੇ, ਇਸ ਤਰੱਕੀ ਦੇ ਨਾਲ ਉਹਨਾਂ ਨੂੰ ਲੱਖ ਲੱਖ ਵਧਾਈਆਂ ਮਹਾਰਾਜ ਦੇਵੇ, ਉਹਨਾਂ ਦਾ ਖੁੱਲ੍ਹੋ ਬਾਰਾ ਕਾ ਕਾਰੋਬਾਰ ਚਲਾਵੇ। ਉਹ ਨਾਲੇ ਅੱਗੇ ਲਾ ਕੇ ਉਗਰਾਹੀਆਂ ਕਰਨ, ਨਾਲੇ ਸੇਵਾ ਦੇ ਵਿੱਚ ਆਣ ਕੇ ਬੈਠਣ। ਸੇਵਾ ਦਾ ਮੌਕਾ ਕਿਸੇ ਕਿਸੇ ਨੂੰ ਮਿਲਦਾ, ਕਿਸੇ ਕਰਮਾਂ ਵਾਲੇ ਨੂੰ, ਭਾਗਾਂ ਵਾਲੇ ਨੂੰ। ਉਹ ਬਾਬੇ ਬੂਟੇ ਸ਼ਾਹ ਦੀ ਦਰਗਾਹ 'ਚ ਕਿਸੇ ਗੱਲ ਦਾ ਘਾਟਾ ਨਹੀਂ। ਸੰਗਤ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਸਾਨੂੰ ਸਹਿਯੋਗ ਦਿਓ, ਸੰਗਤ ਨੂੰ ਸਹਿਯੋਗ ਦਿਓ, ਸਾਡੇ ਨਾਲ ਹੋਗੇ, ਮੋਢੇ ਨਾਲ ਮੋਢਾ ਲਾ ਕੇ ਧੰਨ ਧੰਨ ਬਾਬੇ ਬੂਟੇ ਸ਼ਾਹ ਦੇ ਦਰਬਾਰ 'ਤੇ ਆਓ। ਉਹਦੇ 'ਚ ਕੋਈ ਵਾਧੇ ਘਾਟੇ ਥਾਂ ਨੇ, ਉਹ ਵੀ ਆਪਾਂ ਸਵਾਰੀਏ, ਬਣਾਈਏ। ਅੱਜ ਇੱਕ ਗਾਉਣ ਵਾਲਾ ਕਹਿ ਗਿਆ ਸੀ, ਸੁਲਿੰਦਰ ਮਾਨ, ਕਰਮਜੀਤ ਕੰਮੋ ਕਹਿੰਦੀ ਸੀ ਮੈਂ ਡਾਂਸ ਬਹੁਤ ਕਰਨਾ ਸੇਵਾਦਾਰਾ, ਪਰ ਨਾ ਅੱਜ ਤੁਹਾਡਾ ਸਟੇਜ ਬਹੁਤ ਕੱਚਾ ਹੈ। ਆਉਣ ਵਾਲੇ ਸਮੇਂ 'ਚ ਦੋ ਚੌਂ ਸਾਲਾਂ ਨੂੰ ਫਿਰ ਸਾਡਾ ਸਟੇਜ ਪੱਕਾ ਹੋਏਗਾ। ਜਦੋਂ ਅਸੀਂ ਆਵਾਂਗੇ ਫਿਰ ਸਾਡਾ ਤੁਸੀਂ ਵੇਖਿਆ ਜੀ ਸੰਯੋਗ ਦੇ ਨਾਲ ਵੀ ਸਾਡੇ ਕਿੱਦਾਂ ਭੰਗੜੇ ਪੈਂਦੇ ਨੇ, ਕਿੱਦਾਂ ਨਾਲ ਰੌਣਕਾਂ ਲੱਗਦੀਆਂ ਨੇ, ਸੰਗਤ ਦੇ ਨਾਲ ਸੰਯੋਗ ਨਾਲ ਰੌਣਕਾਂ ਲੱਗਦੀਆਂ ਨੇ ਜੀ। ਇਹ ਬਾਬੇ ਬੂਟੇ ਸ਼ਾਹ ਦੇ ਦਰਬਾਰ 'ਤੇ ਬਹੁਤ ਜ਼ਿਆਦਾ ਬਹੁਤ ਸੰਗਤ ਦਾ ਸਹਿਯੋਗ ਆ, ਬਹੁਤ ਸੰਗਤ ਦਾ ਸਹਿਯੋਗ ਆ ਜੀ, ਬਹੁਤ ਸੰਗਤ ਦਾ ਸਹਿਯੋਗ ਹੈ। ਧੰਨਵਾਦ। ਜੈ ਹੋ ਬਾਬੇ ਬੂਟੇ, ਬੋਲ ਸੱਚੇ ਦਰਬਾਰ ਕੀ ਜੈ, ਬੂਟੇ ਸ਼ਾਹ ਦਾ।